ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ। ਤਹਿਸੀਲ ਬਾਈ?
ਤਹਿਸੀਲ ਫੂਲ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ, ਇੱਕ ਪਾਸੇ ਤਪਾ ਸ਼ਹਿਰ, ਇੱਕ ਪਾਸੇ ਭਦੌੜ, ਸੰਨਾ ਗੁਲਾਬ ਸਿੰਘ ਵਾਲਾ ਤੇ ਭਾਈ ਰੂਪਾ ਬਾਈ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
80124 ਬਾਈ 81000।
81000, ਠੀਕ ਆ ਬਾਈ। ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਬਾਈ 3 ਘੰਟੇ 4 ਸੂਈ ਨੂੰ।
3-4 ਘੰਟੇ। ਜੇਰ ਪੈ ਗਈ ਬਾਈ?
ਹਾਂਜੀ ਬਾਈ। ਹਾਂ, ਜੇਰ ਪੈ ਗਈ ਆ, ਪਈ ਆ ਬਾਈ ਬੱਠਲ ਦੇ ਵਿੱਚ।
ਠੀਕ ਆ, ਜੇਰ ਆ ਪਈ ਆ ਬਾਈ ਕੰਪਲੀਟ ਆ।
ਹਾਂਜੀ ਹਾਂ।
ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਚਾ ਦਿੱਤਾ ਬਾਈ।
ਬੱਚਾ ਦਿੱਤਾ। ਠੀਕ ਆ ਬਾਈ।
ਹਾਂਜੀ ਹਾਂ।
ਕਿੰਨਾ ਕੁ ਬੋਲਾ ਕੱਢਿਆ ਫਿਰ?
ਬਾਈ ਇਹਦਾ ਐਂਕਲ ਮਤਲਬ 2-2.5 ਕਿਲੋ ਬੱਸੇ ਨੂੰ ਪਿਆ ਤਾ, ਜਿੰਨਾ ਕੁ ਬਸ ਬੱਸੇ ਦੀ ਕੰਪੈਸਿਟੀ ਸੀਗੀ।
ਠੀਕ ਆ।
ਤੇ ਤਕਰੀਬਨ 3 ਕਿਲੋ ਵਾਂਗੂ ਬਾਹਲਾ ਕੱਢਿਆ ਪਿਆ ਬਾਈ ਬਾਲਟੀ ਦੇ ਵਿੱਚ। ਹੁਣੀ ਕੱਢ ਕੇ ਹਟਿਆ ਤੁਹਾਡੇ ਆਉਣ ਤੋਂ 5-7 ਮਿੰਟ ਪਹਿਲਾਂ ਹੀ ਬਾਈ।
ਠੀਕ ਆ ਪਿਆ ਹੈ ਨਾ।
ਹਾਂਜੀ ਹਾਂ ਬਾਈ।
ਠੀਕ ਆ। ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਦੀ ਬਾਈ ਜਮਾ ਇੱਕ ਨੰਬਰ ਆ।
ਠੀਕ ਆ ਬਾਈ।
ਹਾਂਜੀ ਹਾਂ। ਤੋਰ ਲੈਣੇ ਪਹਿਲਾਂ, ਫਿਰ ਚਵਾਈ ਕਰਕੇ ਤੁਹਾਨੂੰ ਦਿਖਾ ਦਾਂਗੇ ਬਾਈ।
ਆਰਡਰ ਮਾੜੀ ਤੋਰ ਦੋ ਬਾਈ।
ਹਾਂ,
ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਤੇ ਬੌਲਾ ਬਾਈ ਨੇ ਕੱਢ ਲਿਆ ਬਾਲਟੀ ਚੈੱਕ ਥਣ ਬਹੁਤ ਚੰਗਾ ਹਨਾ।
ਥੋੜਾ ਬੱਚੇ ਦਾ ਮੋਹ ਕਰਦੀ ਆ ਬਾਈ ਹਨਾ। ਹਾਂਜੀ ਹਾਂ, ਸਿਰੇ ਧਿਆਨ ਨਾਲ।
ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਬਿਲਕੁਲ ਬਾਈ, ਗਰਮੀ ਬਿਲਕੁਲ ਨਹੀਂ ਮੰਨਦੀ ਬਾਈ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ, ਸਮੀ ਪਲੀ ਬਹੁਤ ਆ ਨਾ ਬੈੜ।
ਹਾਂਜੀ ਬਾਈ ਹਾਂ, ਬਹਿਰ ਕੱਦ ਕਾਰ ਦੀ ਸਮੀ ਪਲੀ ਪੂਰੀ ਆ ਬਾਈ।
ਠੀਕ ਆ ਬਾਈ।
ਹਾਂਜੀ ਹਾਂ, ਥਣ ਲੇਵਾ ਪੂਰਾ ਓਕੇ ਆ ਬਾਈ ਜਮਾ, ਪੂਰੀ ਗੰਨੇ ਵਾਲੀ ਧਾਰ ਆ ਬਾਈ ਜਮਾ।
ਚਵਾਈ ਚਵੂਈ ਚਵਾਈ ਚਵੂਈ
ਹਾਂਜੀ ਹਾਂ ਬਾਈ।
ਤੇ ਕੀ ਮੁੱਲ ਆ ਜਾਇਜ਼ ਇਹਦਾ?
ਬਾਈ ਮੁੱਲ ਕੁਛ ਮਰਜ਼ੀ ਕਰਾ ਲਓ, 60 ਕਰਾ ਲਓ, 65 ਕਰਾ ਲਓ ਬਾਈ, ਆਪਾਂ 55,000 ਦੀ ਬੈੜ ਦੇਣੀ ਆ ਬਾਈ। ਹਾਂ ਨਾ 55,000 ਦੀ ਬੱਸੇ ਨੂੰ ਭਾਈ ਦੀ।
ਠੀਕ ਆ ਬਾਈ, ਓਕੇ। ਮੁੱਲ ਕਰਾਉਣਾ ਬਾਈ ਕਹਿੰਦਾ 60 ਕਰਾ ਲਓ, 65 ਕਰਾ ਲਓ, 55,000 ਦੀ ਬੈੜ ਦੇ ਦਿਆਂਗੇ ਬਾਈ।
ਹਾਂਜੀ ਬਾਈ ਹਾਂਜੀ ਹਾਂ।
ਚਵਾਈ ਵੀ ਚੰਗੀ ਆ।
ਚਵਾਈ ਚੂਈ ਬਾਈ ਐਨ ਪੰਪ ਵਰਗੀ ਆ, ਤੁਹਾਨੂੰ ਹੁਣੀ ਚਵਾਈ ਕਰਕੇ ਦਿਖਾ ਦਿੰਦੇ ਆ ਬਾਈ ਆਪਾਂ ਧਾਰਾ ਮਾਰ ਕੇ ਜੀ।
ਠੀਕ ਆ ਬਾਈ। ਲਓ ਮਾਰ ਦੋ ਧਾਰਾਂ ਬਾਈ।
ਹਾਂਜੀ ਹਾਂਜੀ।
ਠੰਡੀ ਬਹੁਤ ਆ ਯਾਰ ਹਨਾ।
ਠੰਡੀ ਬਾਈ ਆ ਵੇਖ ਲਓ ਬਿਨਾਂ ਨਿਆਣੇ ਤੋਂ ਹੀ।
ਲੈ ਕੋਈ ਨਿਆਣਾ ਨਹੀਂ ਪਾਇਆ ਬਾਈ ਨੇ, ਕੁਛ ਨਹੀਂ ਕਰਿਆ। ਲੈ ਮੌਜ ਨਾਲ ਖੜੀ ਆ ਬਾਈ। ਲੈ ਕਿਆ ਬਾਤ ਆ, ਚੋਣ ਬੜਾ ਚੰਗਾ ਯਾਰ ਹਨਾ।
ਹਾਂਜੀ ਬਾਈ, ਚੋਣ ਦੀ ਤਾਂ ਫੁੱਲ ਗਾਰੰਟੀ ਆ ਬਾਈ ਬਾਬੇ ਦੀ ਕਿਰਪਾ ਨਾਲ।
ਮੋਟੀ ਮੋਟੀ ਚਵਾਈ ਆ, ਨਾਲੇ ਮਤਲਬ ਬਾਈ ਨੇ ਕਦੇ ਧਾਰ ਚੋਈ ਨਹੀਂ ਹਨਾ।
ਮੈਂ ਤਾਂ ਚੋਈ ਨਹੀਂ ਬਾਈ ਕਿਤੇ ਧਾਰ ਯਾਰ, ਆਹ ਤੁਹਾਡੇ ਸਾਹਮਣੇ ਹੀ ਆ ਜੀ।
ਕਿਆ ਬਾਤ ਆ, ਚਵਾਈ ਚੁਈ ਬਹੁਤ ਚੰਗੀ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ ਬਾਈ।
ਹਾਂਜੀ ਬਾਈ।
ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਪਾਇਆ, ਮੌਜ ਨਾਲ ਕਰਮ ਵਾਲੀ ਖੜੀ ਆ।
ਹਾਂਜੀ ਹਾਂ ਬਾਈ, ਜਿੱਧਰ ਦੀ ਮਰਜ਼ੀ ਡਾਕਟਰ ਐ ਹੱਥ ਹੁੱਥ ਲਾਈ ਚੱਲ, ਐ ਕੋਈ ਭੋਰਾ ਵੀ ਆਏ ਨਹੀਂ।
ਤੇ
ਆ ਲਓ।
ਠੀਕ ਆ, ਮੱਝਾਂ ਵਰਗਾ ਦੁੱਧ ਦੇਊ ਚਿੱਟਾ ਬਾਈ, ਫੈਂਟ ਫੂੰਡ ਫੁੱਲ ਆਉਣੀ ਆ।
ਹਾਂ ਬਿਲਕੁਲ ਬਾਈ, ਚਿੱਟਾ ਦੇਖ ਲਓ, ਜਿਵੇਂ ਮਰਜ਼ੀ ਐ ਸਿੰਘ ਸਾਨ ਸੁਰ ਪਲੋਸੀ ਚੱਲ, ਜਮਾ ਕੋਈ ਮਤਲਬ ਹੀ ਨਹੀਂ।
ਕਿਆ ਬਾਤ। ਠੀਕ ਆ।
ਐ ਪੂਛ ਫੜ ਕੇ ਜਿੱਧਰ ਮਰਜ਼ੀ ਐ ਲੈ ਲੈ।
ਠੀਕ ਆ ਬਾਈ।
ਹਾਂ, ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬੜ ਓਕੇ।
ਹਾਂ, 18 ਤੋਂ 20 ਲੀਟਰ ਦੁੱਧ ਕੱਢੂ ਡਾਕਟਰ ਹੁਣ, ਜਿਹੜੇ ਹਿਸਾਬ ਨਾਲ ਇਹ ਪਲੀ ਸਾਂਭੀ ਆ। ਤੇ ਆਹ ਦੇਖ ਲੈ, ਕਿਸੇ ਪਾਸੋਂ ਐ ਤਸਾ ਨਹੀਂ ਕਿਸੇ ਪਾਸੋਂ ਹੀ, ਬਾਬੇ ਦੀ ਕਿਰਪਾ ਨਾਲ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ।
ਧੰਨਵਾਦ।